ਅੱਜ ਇੱਥੇ ਪ੍ਰਸਿੱਧ ਉਦਾਸੀਨ ਆਸ਼ਰਮ ਡੇਰਾ ਇਮਾਮਗੜ ਵਿਖੇ ਅੱਖਾਂ ਦਾ ਚੈੱਕਅਪ ਅਤੇ ਲੈਂਜ ਪਾਉਣ ਦਾ ਅੱਠਵਾਂ ਕੈਂਪ ਮਹੰਤ ਹਰਪਾਲ ਦਾਸ ਜੀ ਦੇ ਸਹਿਯੋਗ ਨਾਲ ਪੁਨਰਜੋਤ ਨੇਤਰਦਾਨ ਸਭਾ ਰਜਿਸਟ੍ਰੇਸ਼ਨ ਮਲੇਰਕੋਟਲਾ ਵੱਲੋਂ ਕਰਵਾਇਆ ਗਿਆ। ਇਸ ਕੈਂਪ ਦਾ ਉਦਘਾਟਨ ਹਲਕਾ ਵਿਧਾਇਕ ਡਾਕਟਰ ਮੁਹੰਮਦ ਜਮੀਲ ਉਰ ਰਹਿਮਾਨ ਅਤੇ ਕੇ ਐਸ ਗਰੁੱਪ ਮਲੇਰਕੋਟਲਾ ਦੇ ਚੇਅਰਮੈਨ ਸਰਦਾਰ ਇੰਦਰਜੀਤ ਸਿੰਘ ਜੀ ਮੁੰਡੇ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਇਸ ਕੈਂਪ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਪੁਨਰਜੋਤ ਨੇਤਰਦਾਨ ਸਭਾ ਦੇ ਜਨਰਲ ਸਕੱਤਰ ਚਰਨਦਾਸ ਸੌਂਦ ਅਤੇ ਵਿਰਸਾ ਸੰਭਾਲ ਸਰਦਾਰੀ ਲਹਿਰ ਪੰਜਾਬ ਦੇ ਮੁੱਖ ਸੇਵਾਦਾਰ ਸਰਦਾਰ ਮਨਦੀਪ ਸਿੰਘ ਖੁਰਦ ਨੇ ਦੱਸਿਆ ਕਿ ਇਸ ਕੈਂਪ ਵਿੱਚ ਦੋ ਸੌ ਚਾਲੀ ਦੇ ਕਰੀਬ ਮਰੀਜ਼ਾਂ ਦੀਆਂ ਅੱਖਾਂ ਦਾ ਚੈੱਕਅਪ ਕੀਤਾ ਗਿਆ। ਤਕਰੀਬਨ ਪੰਜਾਹ ਦੇ ਕਰੀਬ ਲੋੜਵੰਦ ਮਰੀਜ਼ਾਂ ਦੇ ਲੁਧਿਆਣਾ ਵਿਖੇ ਲੈਂਜ ਪਾਏ ਜਾਣਗੇ। ਇਸ ਕੈਂਪ ਵਿੱਚ ਡਾਕਟਰ ਰਮੇਸ਼ ਕੁਮਾਰ ਜੋਧਾ ਮਨਸੂਰਾਂ ਵਾਲਿਆਂ ਦੇ ਮਾਹਰ ਡਾਕਟਰਾਂ ਦੀ ਟੀਮ ਵੱਲੋਂ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਦਵਾਈਆਂ ਮੁਫਤ ਦਿੱਤੀਆਂ ਗਈਆਂ। ਇਸ ਮੌਕੇ ਡੇਰੇ ਦੇ ਮੁਖੀ ਮਹੰਤ ਹਰਪਾਲ ਦਾਸ ਨੇ ਮਰੀਜ਼ਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਅੱਖਾਂ ਪਰਮਾਤਮਾ ਵੱਲੋਂ ਬਖਸ਼ੀ ਅਨਮੋਲ ਦਾਤ ਹੈ, ਜਿਸ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ। ਸਾਨੂੰ ਮਰਨ ਉਪਰੰਤ ਆਪਣੀਆਂ ਅੱਖਾਂ ਦਾਨ ਕਰਨੀਆਂ ਚਾਹੀਦੀਆਂ ਹਨ। ਇਸ ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਡਾਕਟਰ ਮੁਹੰਮਦ ਜਮੀਲ ਉਰ ਰਹਿਮਾਨ ਨੇ ਕਿਹਾ ਕਿ ਇਸ ਤਰ੍ਹਾਂ ਦੇ ਉਪਰਾਲੇ ਹਰ ਪਿੰਡ ਅਤੇ ਸ਼ਹਿਰ ਵਿੱਚ ਹੋਣੇ ਚਾਹੀਦੇ ਹਨ। ਉਨ੍ਹਾਂ ਕਿਹਾ ਕਿ ਪੁਨਰਜੋਤ ਨੇਤਰਦਾਨ ਸਭਾ ਦੇ ਚੇਅਰਮੈਨ ਅਤੇ ਵਾਤਾਵਰਨ ਪ੍ਰੇਮੀ ਇੰਟਰਨੈਸ਼ਨਲ ਪੀਸ ਅਵਾਰਡੀ ਸਰਦਾਰ ਇੰਦਰਜੀਤ ਸਿੰਘ ਜੀ ਮੁੰਡੇ ਵੱਲੋਂ ਲੋੜਵੰਦਾਂ ਦੀ ਭਲਾਈ ਲਈ ਕੀਤੇ ਜਾ ਰਹੇ ਉਪਰਾਲੇ ਬਹੁਤ ਹੀ ਸ਼ਲਾਘਾਯੋਗ ਹਨ। ਇਸ ਮੌਕੇ ਗਿਆਨੀ ਅਮਰ ਸਿੰਘ ਹੂੰਜਣ, ਕਰਮ ਸਿੰਘ ਮੁੰਡੇ, ਪ੍ਰਧਾਨ ਵੈਦ ਮੋਹਨ ਲਾਲ ਧੀਮਾਨ, ਮੀਤ ਪ੍ਰਧਾਨ ਇਸ਼ਾਕ ਮੁਹੰਮਦ, ਕੈਸ਼ੀਅਰ ਅਨਵਰ ਮੁਹੰਮਦ ਸਮੇਤ ਵੱਡੀ ਗਿਣਤੀ ਸੰਗਤਾਂ ਹਾਜ਼ਰ ਸਨ। ਇਸ ਮੌਕੇ ਗੱਲਬਾਤ ਕਰਦਿਆਂ ਮਹੰਤ ਹਰਪਾਲ ਦਾਸ ਅਤੇ ਸਰਦਾਰ ਇੰਦਰਜੀਤ ਸਿੰਘ ਮੁੰਡੇ ਨੇ ਕਿਹਾ।
ਵਾਹਿਗੁਰੂ ਜੀ। ਬਾਬਾ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਅੱਜ ਸਾਡੇ ਗੁਰਦੇਵ ਸਵਾਮੀ ਬਾਬਾ ਗੁਰਚਰਨ ਦਾਸ ਜੀ ਮਹਾਰਾਜ ਜੀਆਂ ਦੀ ਤੇ ਚੌਵੀਵੀਂ ਸਾਲਾਨਾ ਬਰਸੀ ਸੀ, ਜਿਸ ਦੇ ਸੰਬੰਧ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਸਹਿਜ ਪਾਠ ਦੇ ਭੋਗ ਪਾਏ ਗਏ ਅਤੇ ਉਪਰੰਤ ਗੁਰੂ ਕੇ ਲੰਗਰ ਸੰਗਤਾਂ ਨੂੰ ਛਕਾਏ ਗਏ। ਉਸ ਤੋਂ ਬਾਅਦ ਠੀਕ ਸਾਢੇ ਕੁ ਦਸ ਵਜੇ ਪੁਨਰਜੋਤ ਨੇਤਰਦਾਨ ਸਭਾ ਵੱਲੋਂ ਸਾਲਾਨਾ ਅੱਠਵਾਂ ਅੱਖਾਂ ਦਾ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਸਾਢੇ ਤਿੰਨ ਸੌ ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਉਹਨਾਂ ਵਿੱਚੋਂ ਜੋ ਡਾਕਟਰਾਂ ਨੇ ਮਤਲਬ ਕੈ ਲੈਂਜ ਪਾਉਣ ਲਈ ਮਰੀਜ਼ ਕੱਢੇ ਸੀਗੇ, ਉਹਨਾਂ ਨੂੰ ਲੁਧਿਆਣੇ ਨੂੰ ਰਵਾਨਾ ਕੀਤਾ ਗਿਆ ਲੈਂਜ ਪਾਉਣ ਦੇ ਲਈ, ਕਿਉਂਕਿ ਡਾਕਟਰ ਰਮੇਸ਼ ਜੀ ਉਹ ਆਪਣੇ ਹੋਸ ਹਸਪਤਾਲ ਜੋ ਕਿ ਲੁਧਿਆਣਾ ਵਿੱਚ ਹੈ, ਉੱਥੇ ਲੈਂਜ ਪਾਉਂਦੇ ਨੇ। ਅਤੇ ਇਹ ਹਰ ਸਾਲ ਕੈਂਪ ਲਗਾਇਆ ਜਾਂਦਾ, ਹਰ ਸਾਲ ਸਾਲਾਨਾ ਪ੍ਰੋਗਰਾਮ ਹੁੰਦਾ। ਮਾਲ ਪੂੜਿਆਂ ਦਾ ਜੱਗ ਕੀਤਾ ਗਿਆ, ਜਿਸ ਦੇ ਵਿੱਚ ਅਨੇਕਾਂ ਸ਼ਰਧਾਲੂਆਂ ਨੇ ਹਾਜ਼ਰੀਆਂ ਭਰੀਆਂ ਅਤੇ ਇੱਦਾਂ ਦੇ ਲੋਕ ਭਲਾਈ ਦੇ ਕੰਮ ਕਰਨ ਲਈ ਪਰਮਾਤਮਾ ਸਾਨੂੰ ਸੁਮੱਤ ਬਖਸ਼ਣ, ਅਸੀਂ ਇੱਦਾਂ ਦੇ ਕੰਮ ਕਰਦੇ ਰਹੀਏ ਅਤੇ ਆਪਣੇ ਵੱਡਿਆਂ ਦੀਆਂ ਯਾਦਾਂ ਮਨਾਉਂਦੇ ਰਹੀਏ, ਉਹਨਾਂ ਦੀ ਯਾਦ ਦੇ ਵਿੱਚ ਇਹੋ ਜਿਹੇ ਸਾਲਾਨਾ ਪ੍ਰੋਗਰਾਮ ਕਰਦੇ ਰਹੀਏ।
ਹਾਂਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਅੱਜ ਦਾ ਪ੍ਰੋਗਰਾਮ ਜੋ ਡੇਰਾ ਇਮਾਮਗੜ੍ਹ ਸਮਾਧਾਂ ਵਿਖੇ ਮਹੰਤ ਹਰਪਾਲ ਦਾਸ ਜੀ ਦੀ ਰਹਿਨੁਮਾਈ ਹੇਠ ਹੋਇਆ, ਤਾਂ ਇੱਥੇ ਡੇਰੇ ਦੇ ਵਿੱਚ ਗੁਰਚਰਨ ਦਾਸ ਸੰਤ, ਉਹਨਾਂ ਦਾ ਮਤਲਬ ਹੈ ਬਰਸੀ ਤੀ, ਉਹ ਵੀ ਮਨਾਈ ਗਈ ਚੌਦ੍ਹਵੀਂ, ਅਤੇ ਉਸ ਤੋਂ ਬਾਅਦ 'ਚ ਜੱਗ ਵੀ ਚਲਾਇਆ ਪੂੜਿਆਂ ਦਾ, ਵਧੀਆ ਚੱਲਿਆ। ਅਤੇ ਫਿਰ ਅਸੀਂ ਪੁਨਰ ਜੋਤ ਨੇਤਰਦਾਨ ਸਭਾ ਨੇ ਕੈਂਪ ਲਗਾਇਆ, ਤਾਂ ਉਹਦੇ ਵਿੱਚ ਸਾਡੀ ਸਾਰੀ ਟੀਮ ਆਈ ਅਤੇ ਲੈਂਜ ਵੀ ਪਾਏ ਗਏ, ਦਵਾਈਆਂ ਵੀ ਦਿੱਤੀਆਂ ਗਈਆਂ, ਅੱਖਾਂ ਚੈੱਕ ਵੀ ਕੀਤੀਆਂ। ਅਤੇ ਹੁਣ ਜਿਹੜੇ ਮਰੀਜ਼ਾਂ ਦੇ ਲੈਂਜ ਪਾਉਣੇ ਹਨ, ਉਹ ਬੱਸ ਦਾ ਅਰੇਂਜ ਕਰਕੇ ਉਹਦੇ 'ਚ ਬਿਠਾ ਕੇ ਮਰੀਜ਼ ਸੰਤਾਂ ਨੇ ਝੰਡੀ ਦੇ ਕੇ ਉਹ ਲੁਧਿਆਣੇ ਨੂੰ ਰਵਾਨਾ ਕਰਤੇ। ਉਹ ਰਮੇਸ਼ ਕੁਮਾਰ ਜੋਧਾ ਮਨਸੂਰਾਂ ਵਾਲਾ ਬਹੁਤ ਮਸ਼ਹੂਰ ਅਤੇ ਬਹੁਤ ਵਧੀਆ ਡਾਕਟਰ ਹੈ, ਉਹਨਾਂ ਉਹ ਆਪਰੇਸ਼ਨ ਕਰਨਗੇ ਅਤੇ ਉਸ ਤੋਂ ਬਾਅਦ 'ਚ ਰਾਤ ਨੂੰ ਉਹ ਜਿੰਨੇ ਵੀ ਮਰੀਜ਼ ਆ ਸਾਡੇ ਉੱਥੇ ਰਹਿਣਗੇ ਅਤੇ ਸੁਬਾਹ ਨੂੰ ਇਹ ਇੱਥੇ ਆਪਣੇ ਇਮਾਮਗੜ੍ਹ ਡੇਰੇ ਵਿੱਚ ਆ ਜਾਣਗੇ। ਉਸ ਤੋਂ ਬਾਅਦ 'ਚ ਉਹਨਾਂ ਨੂੰ ਘਰਾਂ ਦੇ ਵਿੱਚ ਪਹੁੰਚਾਇਆ ਜਾਊਗਾ ਔਰ ਐਨਕਾਂ ਵੀ ਫਰੀ ਦਿੱਤੀਆਂ ਜਾਣਗੀਆਂ। ਤਾਂ ਇਸ ਤਰ੍ਹਾਂ ਦੇ ਜਿਹੜੇ ਅਸੀਂ ਕਾਰਜ ਹੈ ਕਰਦੇ ਰਹਿੰਦੇ ਹਾਂ। ਧੰਨਵਾਦ।